ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਮੇਰੇ ਨਾਲ ਬਿਲਕੁਲ ਭਾਜੀ ਸਾਹਮਣੇ ਝੰਡਾ ਸਾਹਿਬ ਹੋਣਗੇ। ਅੱਜ ਇਸ ਵੀਡੀਓ ਦੇ ਵਿੱਚ ਚਾਰ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਦੋ ਤੋਕੜ, ਤੇ ਇੱਕ ਪਾਸੇ ਤੁਹਾਨੂੰ ਇਧਰ ਕੈਮਰਾ ਮਾਰ ਕੇ ਦਿਖਾ ਦਿੰਨੇ ਆ, ਬਿਲਕੁਲ ਵਹਿੜਾਂ ਨੇ।
ਤਾਂ ਉਹਨੂੰ।
ਬਿਲਕੁਲ ਇੱਕ ਸੱਜਰ ਵਹਿੜ ਸੂਈ ਆ, ਇੱਕ ਬਿਲਕੁਲ ਗੱਭਣ ਆ, ਤਿਆਰੀ ਦੇ ਵਿੱਚ ਆ, ਕੋਈ 10-12 ਦਿਨਾਂ ਤੱਕ ਸੂ ਪਊਗੀ। ਤੇ ਬਾਕੀ ਤੋਕੜ ਤੇ ਗੱਭਣ ਵਹਿੜ ਵੀ ਹੈਗੀ ਆ, ਛੋਟੇ ਭਾਅ ਵਾਲੀ ਵੀ ਵਹਿੜ ਹੈਗੀ ਆ, 5-6 ਕਿਲੋ ਦੁੱਧ ਹੋਵੇਗਾ। ਸੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਦੋਸਤੋ ਇਸ ਘਰੋਂ ਤੁਹਾਨੂੰ ਮਿਲ ਜੂਗੀ। ਬਾਕੀ ਆਜੋ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਹੋ?
ਕਾਇਮ ਆ ਜੀ, ਵਧੀਆ, ਠੀਕ ਠਾਕ, ਕਿਰਪਾ ਸਤਿਗੁਰ ਦੀ।
ਠੀਕ ਆ। ਅੱਛਾ ਭਾਜੀ, ਕਿੰਨੇ ਕੁ ਸਮੇਂ ਤੋਂ ਵੈਸੇ ਕਾਰੋਬਾਰ ਜਿਹੜੇ ਕਰਦੇ ਆ ਰਹੇ ਆ ਵਪਾਰ ਦਾ?
ਵੈਸੇ ਵੀਰ ਜੀ ਕਾਰੋਬਾਰ ਤੇ ਬਹੁਤ ਲੰਮੇ ਸਮੇਂ ਦਾ ਵਾ। ਪਹਿਲਾਂ ਆਪਣੇ ਫਾਦਰ ਸਾਹਿਬ ਹੁਣੀ ਵੀ ਇਹੋ ਕਾਰੋਬਾਰ ਕਰਦੇ ਰਹੇ ਆ।
ਹਾਂਜੀ,
ਸ਼ੁਰੂ ਤੋਂ ਆਪਣਾ ਇਹੋ ਹੀ ਧੰਦਾ ਵਾ, ਖੇਤੀਬਾੜੀ ਦਾ ਨਾਲ ਨਾਲ ਪਸ਼ੂ ਪਾਲਣ ਦਾ।
ਠੀਕ ਹੈ ਜੀ।
ਹਾਂਜੀ।
ਸੋ ਅੱਜ ਫਿਲਹਾਲ ਆਪਣੇ ਕੋਲ 8 ਨਗ ਜੀ ਮੌਜੂਦ ਆ, ਸੱਜਰਾਂ ਵੀ ਹੈਗੀਆਂ ਨੇ, ਤੋਕੜਾਂ ਵੀ ਆ, ਤੋਕੜ ਗੱਭਣ ਪਸ਼ੂ ਵੀ ਹੈਗੇ ਆ।
ਤੇ ਹਾਂਜੀ, ਅੱਠ ਨਗ, ਹਾਂਜੀ। ਹਾਂਜੀ, ਸੱਜਣ। ਹਾਂਜੀ ਹਾਂਜੀ, ਤੋਕੜ ਗੱਭਣ ਵੀ ਹੈਗੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਵਹਿੜਾਂ ਵੀ ਹੈਗੀਆਂ। ਹਾਂਜੀ।
ਆਜੋ ਕਰੀਏ ਜਾਣਕਾਰੀ ਸਾਂਝੀ। ਪਹਿਲੇ ਨੰਬਰ ਤੇ ਭਾਜੀ ਇਹ niliravi ਦੀ ਇੱਕ ਆਪਣੇ ਕੋਲ ਮੱਝ ਆ ਗਈ ਆ, ਤੇ ਕੀ ਇਨਫੋਰਮੇਸ਼ਨ ਇਹਦੀ ਡਿਟੇਲ ਕੀ ਹੈ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਹਾਂਜੀ। ਇਹ ਵੀਰ ਜੀ ਤੀਜਾ ਸੂਆ ਸੂਈ ਆ ਤੇ ਹੁਣ ਜਿਹੜਾ ਵਾ 10 ਲੀਟਰ ਇਹਦੇ ਥੱਲੇ ਬੌਲਾ ਤਿਆਰ ਆ।
ਹਾਂਜੀ, ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਇਹ ਪਰਸੋਂ ਸ਼ਾਮ ਦੀ ਸੂਈ ਆ ਜੀ।
ਪਰਸੋਂ ਸ਼ਾਮ ਦੀ ਸੂਈ ਹੈ।
ਹਾਂਜੀ, ਮਗਰ ਕੱਟੀ ਆ।
ਠੀਕ ਹੈ, ਮਗਰ ਕੱਟੀ ਹੈ ਦੋਸਤੋ, ਤੇ 10 ਕਿਲੋ ਬੌਲੇ ਦੇ ਵਿੱਚ ਹੁਣ ਬਿਲਕੁਲ ਮੌਕੇ ਤੇ ਹਾਜ਼ਰ ਆ।
ਹਾਂਜੀ। ਹਾਂਜੀ।
ਠੀਕ ਆ, ਬਾਕੀ ਮਾਰਕਿੰਗ ਤੁਸੀਂ ਵੇਖ ਸਕਦੇ ਹੋ, ਮਗਰਲੇ ਪੈਰ, ਹਵਾਨੇ ਤੇ ਦਾਗ ਨਿਸ਼ਾਨ ਪ੍ਰੋਪਰ, ਫੇਸ ਕੁਆਲਿਟੀ, ਮੂੰਹ ਮੱਥਾ, ਸਿੰਗਾ ਸੁੰਗਾ ਦੀ ਬਣਤਰ ਵੇਖ ਲਓ।
ਹਾਂਜੀ।
ਸੂਆ ਤੀਜਾ, ਠੀਕ ਆ ਜੀ।
ਹਾਂਜੀ।
ਬਾਡੀ ਬਣਤਰ ਵੇਖੀਏ ਤੇ ਹੈਵੀ ਪਿੱਠ ਪੁੱਠੇ ਦੀ ਆ, ਤੇ ਬਿਲਕੁਲ ਚੌੜਾ ਜਿਹੜਾ ਦੋਸਤੋ ਪੁੱਠਾ ਲੱਗਾ, ਪਤਲੇ ਪਿੰਡੇ ਦੇ ਵਿੱਚ ਆ। ਸੋ ਥਣ ਥੁਣ ਦੀ ਕੁਆਲਿਟੀ ਵੇਖ ਕੇ ਚੈੱਕ ਕਰੋ। ਆ ਲਓ ਜੀ,
ਹੁਣ 10 ਕਿੱਲੋ ਬੌਲਾ ਹੀ ਆ ਜੀ।
ਹਾਂਜੀ ਦਿਖਾਓ ਜੀ।
ਹਾਂ ਹਾਂ।
ਤੇ ਥੱਲੇ ਬੱਚਾ ਜਿਹੜਾ ਦੋਸਤੋ ਮਗਰ ਆ, ਉਹ ਕੱਟੀ ਆ, ਆ ਫੀਮੇਲ ਕਾਫ ਆ, ਕੱਟੀ ਵੇਖ ਸਕਦੇ ਹੋ।
ਹਾਂਜੀ, ਕੱਟੀ ਆ ਜੀ। ਹਾਂਜੀ।
ਠੀਕ ਆ, ਤੇ ਮੱਝ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਹਾਂਜੀ। ਹਾਂ।
ਤੇ ਵੱਡੀ ਹਾਈਟ ਦੇ ਵਿੱਚ ਆ, ਕੋਈ ਵੀਰ ਤੁਸੀਂ ਦੂਰੋਂ ਨੇੜਿਓਂ ਘਰ ਪਹੁੰਚ ਕਰਨੀ ਆ, ਵੱਡੀ ਹਾਈਟ ਦੇ ਵਿੱਚ ਆ, ਪੂਰੀ ਫਬਰਬ ਪੂਰੀ ਹੈਗੀ ਆ। ਠੀਕ ਆ ਜੀ, ਬਾਕੀ ਥਣਾਂ ਦਾ, ਹਵਾਨੇ ਦਾ ਸਾਈਜ਼, ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ।
ਚੋਈ ਚਵਾਈ ਜੀ ਵੈਸੇ ਵੇਖੋ।
ਆ ਲਓ ਜੀ, ਅੱਛਾ, ਮੁੱਲ ਭਾਜੀ ਫਿਰ ਇਹਦਾ ਕੀ ਕਰਦੇ ਆ, ਡਿਮਾਂਡ ਕੀ ਹੈ?
ਮੁੱਲ ਵੀਰ ਜੀ ਜਿਹੜਾ ਦੇਣ ਵਾਲਾ ਵਾ ਨਾ, 78,000 ਦੀ ਮੈਂ ਦੇ ਦਾਂਗੇ।
ਹਾਂਜੀ। 78,000 ਦੀ।
ਹਾਂਜੀ।
ਹੂੰ
ਮੁੱਲ ਇਹ ਆ ਵੀ ਵੱਧ ਤੁਹਾਨੂੰ ਪਤਾ ਆਪਾਂ ਕਰਨਾ ਨਹੀਂ ਆ, ਠੀਕ ਹੈ ਨਾ ਗੱਲ।
ਹੂੰ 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 ਹੂੰ
ਜਿੰਨੇ ਦੀ ਦੇਣੀ ਆ, ਭਾਵੇਂ ਚਾਰ ਡੰਗ ਕੋਈ ਵੀ ਆਪਣੇ ਘਰੋਂ ਤਸੱਲੀ ਕਰਕੇ ਖੜੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ।
ਬਿਲਕੁਲ
ਦੂਰੋਂ ਨੇੜਿਓਂ ਕੋਈ ਭੈਣ ਭਰਾ ਆਊਗਾ ਤੇ ਕੋਈ ਗੱਲ ਨਹੀਂ, ਉਹਦੀ ਇੱਜ਼ਤ ਭਾਂਡਾ ਫੁੱਲ ਹੋਊਗਾ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ, ਮਾਣ ਤਾਣ ਵੀ ਹੋਊਗਾ।
ਸੋ 78,000 ਜਿਹੜੀ ਦੋਸਤੋ ਮੰਗ ਵੀ ਆ ਤੇ ਲੈ ਦੇ ਵੀ ਆ, ਤੇ ਉਹਦੇ 'ਚ ਕੁਛ ਛੋਟ ਛੱਪਾ ਮੌਕੇ ਤੇ ਹੋ ਜਾਊਗਾ।
ਹਾਂਜੀ, ਹੋ ਜਾਊਗਾ ਜੀ, ਮਾਣ ਤਾਣ ਕਰ ਦਾਂਗੇ।
ਠੀਕ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਆਹ niliravi ਦੀ ਮੱਝ ਸੀ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਮੱਝ ਦਿਖਾਉਣੀ ਆ, ਇਹ ਵੀ ਤਾਜ਼ੀ ਸੂਈ ਸਵਾਈ ਆ। ਠੀਕ ਆ, ਮੱਝ ਇਹ ਵੀ ਤੁਸੀਂ ਰੰਗ ਢੰਗ ਵੇਖ ਲਓ, ਬਿਲਕੁਲ ਫੇਸ ਕੁਆਲਿਟੀ, ਮੂੰਹ ਮੱਥਾ, ਸਿੰਗਾਂ ਦੀ ਬਣਤਰ, ਪਤਲੇ ਚੰਮ ਦੇ ਵਿੱਚ ਆ, ਬਿਲਕੁਲ ਪਿੰਡਾ ਪਤਲਾ। ਤੇ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ ਜੀ?
ਇਹਨੂੰ ਵੀਰ ਜੀ 20 ਦੇ 20 ਤੋਂ ਅੰਦਰ ਹੀ ਆ ਕੁਝ, ਮੰਨ ਲਓ ਵੀ 17 18 ਦਿਨ ਦੇ ਲਗਭਗ ਹੋਏ ਆ। ਹਾਂਜੀ ਹਾਂਜੀ ਹਾਂਜੀ, ਇਹ ਕੱਟੀ ਆ ਜੀ।
17-18 ਦਿਨ। ਬੱਚਾ ਇਹਨੇ ਕਿੱਥੇ ਥੱਲੇ ਪਾਇਆ? ਕੱਟੀ ਇਹਦੇ ਥੱਲੇ ਵੀ।
ਹਾਂਜੀ, ਤੇ ਦੁੱਧ ਮੰਨ ਲਓ ਚਵਾ ਬਹੁਤ ਪੋਲਾ ਜੀ, ਭਾਵੇਂ ਬੱਚੇ ਚੋਈ ਜਾਣ, ਜਨਾਨੀ ਜੋ ਮਰਜ਼ੀ, ਬਹੁਤ ਠੰਡੀ ਸਲਾਗਾ ਮਾਰ, ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਗੀ ਵੀ ਮੰਨ ਲਓ ਕੋਈ ਕੰਬੂਗੀ ਚਾਹੇ ਕੋਈ ਕਿੱਦਾਂ ਵੀ ਡਰੂਗੀ।
ਹਾਂ ਹਾਂ, ਲਓ ਜੀ, ਸੂਆ ਤੀਜਾ ਹੋਊਗਾ ਘੱਟੋ ਘੱਟ ਹੈ, ਤੀਜਾ ਸੂਆ ਜੀ।
ਹਾਂਜੀ, ਇੱਕ ਰੰਗ ਕਾਲੀ ਆ। ਹਾਂਜੀ, ਤੀਜਾ ਸੂਆ ਮੰਨ ਲਓ, ਕੋਈ ਵੇਖਣ ਨੂੰ ਫੇਸ ਤੋਂ ਤੀਜਾ ਲੱਗਦਾ, ਬਾਕੀ ਦੂਜਾ ਸੂਈ ਆ ਜੀ।
ਵੈਸੇ ਸਿੰਗਾਂ ਸੁੰਗਾਂ ਤੋਂ ਲੱਗਦਾ, ਵੈਸੇ ਦੂਜੇ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਦੂਜਾ ਹੈ, ਦੂਜਾ ਵਾ ਸੂਆ ਦੂਜਾ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਦੂਜਾ ਸੂਆ ਵਾ। ਹਾਂਜੀ, ਇੱਕ ਮੰਨ ਲਓ ਕਾਲੀ ਆ, ਬਿਲਕੁਲ ਮੰਨ ਲਓ ਇੱਕ ਰੰਗ ਕਾਲੀ ਆ ਮੱਝ, ਬਹੁਤ ਠੰਡੀ ਸਲਾਗਾ, ਚਵਾ ਚੂ ਬਹੁਤ ਰੂੰ ਵਰਗਾ ਪੋਲਾ ਜੀ।
ਹਾਂ ਬਿਲਕੁਲ। ਲਓ ਜੀ, ਕਰੋ ਚੈੱਕ।
ਹਾਂਜੀ ਹਾਂ,
ਥਣ ਥੁਣ ਵੇਖੋ ਦੋਸਤੋ, ਪਹਿਲਾਂ ਨਾ ਝੋਟੀਆਂ ਵਾਲਾ ਜਿਹੜਾ ਥਣ ਲੱਗਾ ਹੁੰਦਾ ਨਾ ਵੀ ਉਹ ਹਿਸਾਬ ਦਾ ਬਿਲਕੁਲ ਮੁੱਠੀ ਵਾਲਾ ਤੇ ਹੱਥੀ ਚਵਾਈ ਵਾਲਾ ਥਣ ਆ, ਤੇ ਬਿਲਕੁਲ ਚੱਡਾ ਜਿਹੜਾ ਚੌਰਸ ਲੇਵੇ ਦੀ ਆ।
ਬਾਕੀ ਬਹੁਤ ਚੱਡਾ ਚੱਡਾ ਗੋਲ ਐ।
ਠੀਕ ਆ, ਤੇ ਬਿਲਕੁਲ ਹੈ ਜਿੰਨੀ ਕੁਆਲਿਟੀ ਆ ਦੁੱਧ ਵਾਲਾ ਲੇਵਾ। ਸੋ ਬਾਕੀ ਕੁਆਲਿਟੀ ਜਿਹੜੀ ਆ ਦੋਸਤੋ ਆ ਤੁਹਾਡੇ ਸਾਹਮਣੇ। ਠੀਕ ਆ, ਸੂਆ ਦੂਜਾ ਸੂਈ ਹੈ ਤੇ 17-18 ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ। ਠੀਕ ਆ ਜੀ, ਫੇਸ ਕੁਆਲਿਟੀ ਤੋਂ ਥੋੜੀ ਜੱਜਮੈਂਟ ਮੈਂ ਜ਼ਿਕਰ ਕੀਤਾ ਸੀ ਵੀ ਤੀਜੇ ਸੂਏ ਦੀ ਹੁੰਦੀ ਆ, ਪਰ ਜਿਹੜਾ ਓਰੀਜਨਲ ਆ ਭਾਜੀ ਵੱਲੋਂ ਦੱਸਿਆ ਗਿਆ ਵੀ ਉਹ ਦੂਜਾ ਸੂਆ ਕਹਿੰਦੇ ਪਏ ਆ। ਠੀਕ ਆ, ਤੇ ਆਹ ਦੇਖੋ ਕਸਮੇ ਲੇਵੇ ਦੀ ਆ ਦੋਸਤੋ, ਟਾਇਟ ਆਰਡਰ ਦੀ ਆ। ਬਾਕੀ ਦੁੱਧ ਭਾਜੀ ਕਿੰਨਾ ਹੁਣ ਜਿਹੜਾ ਆਪਾਂ ਚਵਾ ਦਾਂਗੇ ਸਹੀ ਇਹਦੇ ਥੱਲੇ?
ਵੀਰ ਜੀ ਦੁੱਧ ਇਹਦੇ ਥੱਲੇ ਹੁਣ 11 ਕਿਲੋ ਦੁੱਧ ਹੈਗਾ ਵਾ ਜੀ ਤਿਆਰ।
11।
ਹਾਂਜੀ ਜੀ, ਤੇ ਹਾਂਜੀ 11 ਲੀਟਰ ਹੈਗਾ ਜੀ ਖੁੱਲਾ ਡੁੱਲਾ, ਜਿੰਨਾ ਮਰਜ਼ੀ ਭਾਵੇਂ ਕੋਈ ਚਾਰ ਡੰਗ ਚੋਲੇ ਜੀ ਆਣ ਕੇ, ਕੋਈ ਇਹੋ ਜਿਹੀ ਨਹੀਂ ਕੋਈ ਗੱਲ।
ਠੀਕ, ਮਤਲਬ ਕਿ ਵੈਸੇ ਹੁਣ ਖੁੱਲਾ ਡੁੱਲਾ 11 ਹੈਗਾ ਜੀ। ਲਓ ਜੀ, ਠੀਕ ਆ, ਬਾਕੀ ਥਣ ਥੁਣ ਬਹੁਤ ਸੋਹਣਾ।
ਹਾਂਜੀ, ਬਾਕੀ ਚਵਾ ਹੋਊਗਾ ਜੀ ਬਿਲਕੁਲ, ਥਾਣੇ ਅਗਲੇ ਨਾਲ ਅਗਲਾ ਬਰਾਬਰ ਹੋਊ, ਮਗਰਲੇ ਨਾਲ ਮਗਰਲਾ ਬਰਾਬਰ ਹੋਊਗਾ, ਤੇ ਰੂੰ ਵਾਂਗੂ ਪੋਲੀ ਹੋਊਗੀ, ਭਾਵੇਂ ਨਿੱਕਾ ਜਿਹਾ ਬੱਚਾ ਚੋਈ ਜਾਵੇ।
ਠੀਕ ਹੈ ਜੀ। ਤੇ ਮੁੱਲ ਕੀ ਰਹੂ ਇਹਦਾ ਜੀ?
ਹਾਂਜੀ, ਭਾਵੇਂ ਜਨਾਨੀ ਚੋਲੇ ਜੋ ਮਰਜ਼ੀ। ਮੁੱਲ ਵੀਰ ਜੀ ਇਹ ਆਪਾਂ ਦੇਣ ਵਾਲੀ ਜਿਹੜੀ ਗੱਲ ਹੈਗੀ 76,000 ਦੀ ਦੇ ਦਾਂਗੇ ਮੈਂ।
76,000 ਦੀ।
ਹਾਂਜੀ, 76,000 ਦੀ ਦੇ ਦਾਂਗੇ।
ਠੀਕ ਹੈ ਜੀ, 76,000 ਦੀ ਹੈ ਦੋਸਤੋ, ਤਾਜ਼ੀ ਸੂਈ ਹੈ।
ਹਾਂਜੀ
ਠੀਕ ਹੈ ਜੀ, ਬੱਚਾ ਤੁਹਾਨੂੰ ਦਿਖਾ ਦਾਂਗੇ, ਥੱਲੇ ਬੱਚਾ ਜਿਹੜਾ ਕੱਟੀ ਸੀ ਫੀਮੇਲ ਕਾਫ ਆ, ਉਹ ਵੀ ਦਿਖਾ ਦਾਂਗੇ। ਤੇ 76,000 ਦੀ ਹੋ ਜਾਊਗੀ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਮੱਝ ਦਿਖਾਈ ਆ। ਇਸ ਤੋਂ ਬਾਅਦ ਦੋ ਪਸ਼ੂ ਜਿਹੜੇ ਹੋਰ ਹੋਣਗੇ ਮੱਝਾਂ ਦੇ ਵਿੱਚ ਤੋਕੜਾਂ ਨੇ। ਠੀਕ ਆ, ਤੇ ਇਹ ਭਾਜੀ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਖੜੀ ਆ।
ਇਹ ਜੀ ਮੰਨ ਲਓ ਇਹਨੂੰ ਹੋ ਗਏ ਆ ਜੀ 2 ਮਹੀਨੇ ਸੂਈ ਨੂੰ।
ਆ।
ਠੀਕ ਆ ਜੀ।
ਹਾਂਜੀ।
ਤੇ ਇਹ ਦੁੱਧ ਇਹਦੇ ਥੱਲੇ ਹੋਊਗਾ ਜੀ 8 ਕਿਲੋ ਤਿਆਰ।
ਦੁੱਧ ਚੰਗਾ ਖੁੱਲਾ ਜੀ।
ਹਾਂਜੀ, ਤੇ ਮਿੱਠੀ ਭਾਵੇਂ ਇਦਾਂ ਹੀ ਥੱਲੇ ਬਹਿ ਜਾਓ, ਕੋਈ ਇਹਨੂੰ ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ ਕੋਈ।
ਦੋਵੇਂ ਟਾਈਮ ਪਹਾੜੇ ਬੰਡੇ ਤੇ।
ਦੋਵੇਂ ਟਾਈਮ ਪਹਾੜੇ ਤੇ ਮਿਲੂਗੀ।
ਅੱਛਾ ਜੀ। ਤੇ 2 ਮਹੀਨੇ ਦਾ ਸਮਾਂ ਤੇ 8 ਕਿਲੋ ਦੁੱਧ।
ਹਾਂਜੀ, ਤੇ ਹਾਂਜੀ, 2 ਮਹੀਨੇ ਦਾ ਸਮਾਂ ਵਾ। ਕੱਟੀ ਮਰ ਗਈ ਇਹਦੀ।
8 ਕਿਲੋ ਦੁੱਧ ਜੀ।
ਹਾਂਜੀ, ਤੇ ਬਾਕੀ ਆ ਵੀ ਚੋਚਵਾ ਬਹੁਤ ਆ ਜੀ ਇਹਦੇ ਆ ਜੀ।
ਠੀਕ ਹੈ ਜੀ। ਇਹ ਸਰੂ ਤੁਸੀਂ ਦੱਸਣ 6 ਥਣ ਜੀ?
ਹਾਂਜੀ, 6 ਥਣ ਆ ਜੀ, 6 ਦੇ 6 ਹੀ ਪਸਮ ਦੇ ਜੀ, 6 ਦੇ 6 ਹੀ ਚੱਲਦੇ ਜੀ।
6 6 ਥਣ ਹੀ ਪਸਮ ਦੇ ਆ, 6 ਵਰਦੇ ਆ।
ਹਾਂਜੀ, 6, ਹਾਂਜੀ, 6 ਹੀ ਵਰਦੇ। ਹਾਂਜੀ।
ਲਓ ਵੀ ਦੋਸਤੋ, ਕਰੋ ਚੈੱਕ ਮੂੰਹ ਮੱਥਾ, ਫੇਸ ਕੁਆਲਿਟੀ ਤੁਹਾਨੂੰ ਸਾਰੀ ਵਿਖਾਉਣੇ ਆ।
ਹਾਂ,
ਸੂਆ ਕਿੰਨਵਾਂ ਹੋਊਗਾ ਤੁਹਾਡੇ ਹਿਸਾਬ ਨਾਲ ਵੈਸੇ ਜੀ?
ਸੂਆ ਜੀ ਚਲੋ ਉਹ ਜਿੱਥੋਂ ਆਪਾਂ ਲਈ ਉਹ ਤੇ ਆਂਦੇ ਤੀਜਾ ਸੂਆ ਸੂਈ ਆ।
ਹਾਂਜੀ।
ਠੀਕ ਆ ਨਾ ਜੀ। ਤੇ ਹਾਂਜੀ, ਆਪ ਬਾਕੀ ਆਪਣੀ ਸਮਝ ਆ, ਬਾਕੀ ਹੈ ਆ ਮੈਂ ਬਿਲਕੁਲ
ਬਾਕੀ ਅੱਗੇ ਸਮਝ ਆ ਭਰਾਵਾਂ ਦੀ।
ਮਾਰੋ ਹੁਣ ਮਾੜੀ ਕਰੋ ਜੀ ਗੱਲ ਗੱਲ।
ਦੰਦ ਦੁੰਦ ਐ ਕੁਹਾੜਿਆਂ ਵਰਗੇ, ਤੋਰ ਤਾਰ ਬਹੁਤ ਮੱਝ ਦੀ ਬਹੁਤ ਵਧੀਆ ਵਾ।
ਹੂੰ ਹੂੰ
ਆਓ ਮਾੜਾ ਜਿਹਾ ਕਿ ਫਿਰ ਚੱਲ ਜੀ।
ਸੋ ਬਾਕੀ ਬਿਲਕੁਲ ਜਿਹੜੀ ਦੋਸਤੋ ਮੱਝ ਤੁਹਾਡੇ ਸਾਹਮਣੇ ਆ, ਤੀਜਾ ਸੂਆ ਘੱਟੋ ਘੱਟ ਵੀ ਸੂਈ ਆ, ਬਾਕੀ ਚੌਥਾ ਸੂਆ ਕੋਈ ਵੀਰ ਮੰਨ ਲੂਗਾ ਤਾਂ ਵੀ ਕੋਈ ਵੱਡੀ ਗੱਲ ਨਹੀਂ। ਬਾਕੀ ਆ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਤੇ ਦੁੱਧ ਜਿਹੜਾ ਖੁੱਲਾ ਡੁੱਲਾ ਪਾਈ ਜਾਂਦਾ ਵੀ 8 ਕਿਲੋ ਆ, ਠੀਕ ਆ ਜੀ। 6 ਥਣ ਨੇ, ਸੱਜੇ ਖੱਬੇ, ਉਲਟ ਬਹਿਣੀ ਸੱਜੀ ਬਹਿਣੀ ਦੇ ਵਿੱਚ ਵੇਖੋਗੇ, ਦੋ ਰਾਈਟ ਲੈਫਟ ਸਾਈਡ ਤੇ 6 6 ਜਿਹੜੇ ਦੋਸਤੋ ਥਣ ਨੇ, ਠੀਕ ਆ, ਤਿੰਨ ਤਿੰਨ ਦੋ ਪਾਸੇ।
ਰਾਜਸਥਾਨ ਦੀ ਮੈਂ, ਰਾਜਸਥਾਨ ਦੀ ਮੈਂ ਆ। ਸੱਜਰ ਮੈਂ ਨੇ 14-15 ਕਿਲੋ ਤਾਂ ਰਾਜਸਥਾਨ ਦੀ ਮੈਂ ਜੀ।
14, ਹਾਂਜੀ, 14-15 ਲੀਟਰ ਇਹਨੇ ਚਵਾਇਆ ਜੀ ਸੱਜਰ ਨੇ।
ਰਾਜਸਥਾਨ ਦੀ ਮੈਂ ਭਾਜੀ।
ਸੱਜਰ ਨੇ ਜੀ।
ਹਾਂਜੀ, ਰਾਜਸਥਾਨ ਨੂੰ ਮੈਂ ਰਾਜਸਥਾਨ ਨੂੰ ਆਈਆਂ ਆਪਣੇ ਡੇਅਰੀ ਤੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਆ ਵੀ ਮਿਲਣ ਦੀ ਫੁੱਲ ਗਰੰਟੀ ਹੋਊਗੀ, ਮੰਨ ਲਓ ਜਾ ਕੇ ਵੀ ਮਿਲਣ ਦੀ ਫੁੱਲ ਗਰੰਟੀ ਹੋਊਗੀ ਇਹਦੀ ਮੱਝ ਦੀ, ਵੀ ਇਹ ਕੋਈ ਟੀਕਾ ਲਵਾਉਂਦੇ ਨਾ ਮੰਨ ਲਓ ਕੋਈ ਡੰਗਰ, ਇਹ ਪਸ਼ੂ ਇਹ ਨਾ ਟੀਕਾ ਲਵਾਊਗੀ ਕਰਮਾਂ ਵਾਲੀ।
ਹੂੰ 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 ਜਾ। ਹਾਂਜੀ ਹਾਂਜੀ। ਹੂੰ।
ਹਾਂਜੀ ਹਾਂਜੀ, ਸੀਲ ਸਲੱਗ, ਹਾਂਜੀ, ਪਹਾੜੇ ਤੇ ਮਿਲੂਗੀ।
ਸੀਲ ਸਲਾਗੇ ਇਸੇ ਤਰ੍ਹਾਂ ਪਹਾੜੇ ਵੱਡੇ ਦੇ ਮਿਲਦੀ ਆ। ਹੂੰ
ਹਾਂ ਹਾਂ,
ਰਾਜਸਥਾਨ ਦੀ, ਉਹ ਵੀ ਰਾਜਸਥਾਨ ਤੋਂ ਲਿਆਂਦੀ ਜੀ।
ਹੂੰ ਹੂੰ।
18 ਕਿੱਥੋਂ ਚੁੱਕ ਲਿਆਂਦਾ ਹੋਵੇ
ਅੱਛਾ, ਤੇ ਇਹ ਆਪਾਂ ਮਤਲਬ ਕਿ ਹੈ ਤੋਕੜ, ਚਲੋ ਆਸੇ ਹਜੇ ਨਹੀਂ ਲੱਗੇਗੀ।
ਹਾਂਜੀ ਹਾਂਜੀ।
ਇਹ ਕਿੱਥੋਂ ਕੁ ਤੱਕ ਦੇ ਦੇਣੀ ਹੈ ਵੀ ਭੈਣ ਭਰਾਵਾਂ ਨੂੰ, ਕਿੰਨੇ ਕੁ?
ਇਹ ਵੀਰ ਜੀ ਆਪਾਂ ਇੱਕੋ ਗੱਲ 38,000 ਦੀ ਦੇ ਦਾਂਗੇ।
38,000 ਦੀ।
ਹਾਂਜੀ, 38,000 ਦੀ ਦੇ ਦਾਂਗੇ।
ਠੀਕ ਆ, ਇੱਕ ਵਾਰੀ।
ਮਾਨ ਤਾਨ ਕਰ ਲਾਂਗੇ ਭੈਣ ਭਰਾ, ਚਲੋ ਜੇ ਕੋਈ ਦੂਰੋਂ ਨੇੜੇ ਆਊਗਾ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਆ ਵੇਖੋ ਜੀ, ਠੀਕ ਆ। ਥਣ ਥੁਣ ਵੇਖੋ ਦੋਸਤੋ, ਬਿਲਕੁਲ 6 ਥਣ ਆ, ਠੀਕ ਆ ਜੀ।
ਨਾ ਹੀ ਖੋਲੀ ਕੋਈ ਸਾਫ ਹੋ ਜਾਏਗਾ ਮੇਰਾ ਲਾ
ਤਿੰਨ ਸੱਜੇ ਖੱਬੇ 6 ਥਣ ਨੇ ਤੇ 6 ਸਰੂ ਜਿਹੜੇ 6 ਥਣ ਹੀ ਚੱਲਦੇ ਆ। ਦੁੱਧ 8 ਕਿਲੋ ਹਾਜ਼ਰ ਆ 38,000 ਦੇ ਵਿੱਚ।
ਹਾਂ,
ਸੋ ਆਹ ਮੱਝ ਆ। ਇਸ ਤੋਂ ਬਾਅਦ ਇੱਕ ਲਾਸਟ ਫਾਈਨਲ ਨੰਬਰ ਤੇ ਚੌਥੇ ਨੰਬਰ ਤੇ ਦਿਖਾਵਾਂਗੇ ਜਿਹੜੀ ਤੁਹਾਨੂੰ ਮੱਝ, ਇਹ ਵੀ ਵਿਕਾਊ ਹੈ ਜੀ, ਤੋਕੜੀ ਹੈ ਵੀ ਜੀ।
ਨਹੀਂ ਰਹਿਣ ਦੇ।
ਇਹ ਤੋਕੜਾ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ
ਗੱਭਣਾ ਨਾਲ ਪਰ ਕਲੀਅਰ ਨਹੀਂ ਕੋਈ।
ਸਮਾਂ ਕਿੰਨਾ ਹੋ ਗਿਆ ਇਹਨੂੰ?
ਕਲੀਅਰ ਇਹ ਜੀ ਫ੍ਰੀ ਨਹੀਂ, ਉਹ ਬੰਦ ਕਰ ਦੇ। ਇਹ ਆ ਜੀ ਗੱਬਣ ਤੇ ਹੈ ਆ।
ਹਾਂਜੀ। ਹੂੰ।
ਮੰਨ ਲਓ ਇਹਨੂੰ ਆ ਵੀ ਅਜੇ ਕੋਈ ਸ਼ੱਕ ਚ ਆ, ਕੋਈ ਗਰੰਟੀ ਨਹੀਂ।
ਹਾਂ ਹਾਂ, ਠੀਕ ਹੈ।
ਠੀਕ ਹੈ ਜੀ, ਦੁੱਧ 5 ਕਿਲੋ ਹੋਊਗਾ, ਇੱਕ ਟਾਈਮ ਟੀਕਾ ਲੈਂਦੀ ਆ ਜੀ, ਇੱਕ ਟਾਈਮ ਪਹਾੜੇ ਤੇ।
ਹੂੰ। ਠੀਕ ਹੈ ਜੀ।
ਹਾਂਜੀ, ਉਹ ਵੀ ਅਸੀਂ ਸਵੇਰੇ ਮੰਨ ਲਓ ਟੀਕੇ ਤੇ ਚੋਲੀ, ਰਾਤ ਨੂੰ ਹੁਣ ਭਾਵੇਂ ਇਦਾਂ ਹੀ ਇਹਨੂੰ ਪਾ ਕੇ ਬਹਿ ਜਾਓ ਤੇ ਮਿਲ ਪੈਂਦੀ ਆ, ਸਵੇਰੇ ਟੀਕੇ ਤੇ ਚੋਈ ਦੀ ਹੈ।
ਠੀਕ। ਦੁੱਧ 5 ਕਿਲੋ ਹੈ ਜੀ।
ਹਾਂਜੀ, ਚਵਾਈ ਬਹੁਤ ਆ ਜੀ।
ਹੂੰ।
ਮੰਨ ਲਓ 1,08,000 ਦੀ ਲਿਆਂਦੀ ਜੀ ਹਰਿਆਣੇ ਰਾਜਸਥਾਨ ਚੋਂ।
ਰਾਜਸਥਾਨ ਨੂੰ ਲਿਆਂਦੀ ਹੈ।
ਅੱਛਾ ਜੀ।
ਦੁੱਧ 18 ਕਿਲੋ ਚੋਈ ਲਿਆਂਦਾ ਹੋਵੇ।
ਹਾਂਜੀ, ਸੱਜਰ। ਹਾਂਜੀ, 18 ਕਿਲੋ ਦੁੱਧ ਚੋ ਕੇ ਲਿਆਂਦਾ।
ਛੇੜ ਦੇ ਮਾੜੀ ਜਿਹੀ ਨੂੰ ਲਾਈਏ, ਖੁੱਲ ਕੇ ਭਾਵੇਂ ਆਪਾਂ ਨਾ ਹੀ ਹੁਣ।
ਠੀਕ, ਲਾਓ ਲਾਓ। ਹਾਂਜੀ ਹੈ।
ਖੁੱਲ ਕੇ ਭਾਵੇਂ ਨਾ ਹੀ ਸਾਰੀਆਂ ਹੁਣ।
ਹਾਂ ਲਓ ਜੀ। ਤੇ ਆਹ ਲਓ ਜੀ, ਠੀਕ ਆ, ਇਹ ਮੱਝ ਆ ਦੋਸਤੋ, ਸੂਆ ਚੌਥਾ ਮੰਨ ਲੇ ਕੋਈ ਵਾਰ, ਤੀਜਾ ਮੰਨ ਲੇ, ਠੀਕ ਆ।
ਖੁੱਲਣੀ ਜੀ।
ਹਾਂਜੀ।
ਤੇ ਆਹ ਮੱਝ ਆ, 5 ਕਿਲੋ ਦੁੱਧ ਆ। ਸੋ ਰੇਟ ਇਹਦਾ ਕੀ ਰਹੂਗਾ ਫਿਰ ਜੀ?
ਵੀਰ ਜੀ, ਇਹ ਭਾਵੇਂ ਕੁਝ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਏ, 36,000 ਦੀ ਮੱਝ ਦੇ ਦਾਂਗੇ।
36,000 ਦੀ।
ਹਾਂਜੀ, 36,000 ਦੀ ਦੇ ਦਾਂਗੇ, ਦੇਣ ਲੈਣ ਵਾਲੀ ਗੱਲ ਆ।
ਮਤਲਬ ਵੀ ਆਸ ਲੱਗੀ ਆ, ਬਣੀ ਆ, ਹਾਂ, ਕਿਸਮਤ ਤਾਂ ਨਿਕਲ ਆਵੇ।
ਹਾਂਜੀ, ਆਸ ਲੱਗੀ ਆ ਜੀ, ਗਰੰਟੀ ਨਹੀਂ, ਬਾਕੀ ਅਗਲੇ ਦੀ ਕਿਸਮਤ ਨਿਕਲ ਆਵੇ। ਬਾਕੀ ਮੈਂ ਬਹੁਤ ਵੱਡੀ ਜੇ ਵਜਨ ਵਾਲੀ ਆ, ਚਵਾ ਬਹੁਤ ਪੋਲਾ ਹੋਊ ਇਹਦਾ ਵੀ, ਸੱਜਰਾਂ ਵਾਲਾ ਚਵਾ ਹੋਊਗਾ ਜੀ, ਭਾਵੇਂ ਦੋ ਡੰਗ ਚੋ ਕੇ ਕੋਈ ਭੈਣ ਭਰਾ ਦੀ ਤਸੱਲੀ ਕਰੇ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ,
ਚੱਲ ਆਓ ਇੱਧਰ ਨੂੰ
ਠੀਕ ਆ।
ਹਾਂਜੀ।
ਸੋ ਆਹ ਮੱਝਾਂ ਦੋਸਤੋ, ਠੀਕ ਆ ਜੀ, ਦੋ ਤੋਕੜਾਂ ਦਿਖਾਤੀਆਂ, ਦੋ ਸੱਜਰਾਂ ਸੀ।
ਕੰਮ ਕਰਨਾ।
ਇਸ ਤੋਂ ਬਾਅਦ ਤੁਹਾਨੂੰ ਵਹਿੜਾਂ ਦਿਖਾਉਣੇ ਆ।
ਨਿੱਕਾ ਚੱਲ ਚੋ ਪਰ ਅਜਾ ਨਾ ਚੋਈ, ਨਾ ਚੋਈ, ਕੱਟੀ ਵਾਲੀ ਨਾ ਚੋਈ, ਉਹ ਥੱਲੇ ਆਉਂਦੇ।
ਵਹਿੜਾਂ ਸੱਜਰ ਵੀ ਸੂਈਆਂ ਨੇ ਤੇ ਜਿਹੜੀਆਂ ਗੱਬਣ ਤੋਕੜ ਵੀ ਤੁਹਾਨੂੰ ਮਿਲ ਜੂਗੀ। ਆਪਾਂ ਪੁੱਛ ਲੈਂਦੇ ਆ ਕੀ ਕੀ ਹਿਸਾਬ ਜਿਹੜੀ ਆ ਇਹਨਾਂ ਵਹਿੜਾਂ ਦੀ ਹੈਗੀ। ਪਹਿਲੇ ਨੰਬਰ ਤੇ ਆ ਗਈ ਆਪਣੇ ਕੋਲ ਜੀ, ਲਾਲ ਡੱਬੀ ਆ ਗਈ ਆਪਣੇ ਕੋਲ।
ਮੈਂ ਖੋਲਾਂ? ਹਾਂ, ਮੈਂ ਖੋਲਾਂ। ਹਾਂ, ਖੋਲ ਖੋਲ ਤੂੰ ਚੋ। ਦੱਸੋ ਭਾਈ। ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਜੀ।
ਪਹਿਲਣੀ।
ਹਾਂਜੀ।
ਬੱਚਾ ਉਹ ਜੀ।
ਅੱਛਾ, ਦਿਨ?
ਤੇ ਬੱਚਾ ਜੀ ਉਹ ਬੱਚਾ ਵੱਛੀ ਆ ਮਗਰ ਹੀ।
ਹਾਂ ਹਾਂ,
ਤੇ ਦੁੱਧ ਹੁਣ ਇਹਦੇ ਥੱਲੇ ਵੀਰ ਜੀ ਹੈ ਤੇ 8 ਕਿਲੋ, ਬਾਕੀ ਆਪਾਂ 7 ਕਿਲੋ ਦੱਸਾਂਗੇ। 7 ਕਿਲੋ ਦੋ ਡੰਗ ਭਾਵੇਂ ਲੀਟਰ ਮਾਰ ਕੇ ਕੋਈ ਲੈ ਲੇ ਜੀ।
ਹੈ 8, ਕੋਈ 7 ਮੰਨ ਕੇ ਸੌਦਾ ਕਰੇ।
ਹਾਂਜੀ ਹਾਂਜੀ, 7 ਮੰਨ ਕੇ ਮੰਨ ਲਓ ਇਹ ਸੌਦਾ ਕਰੇ।
ਠੀਕ ਆ।
ਹਾਂਜੀ, ਆਹੋ ਹੋਊ 8 ਹੀ।
ਤੇ ਹਾਂਜੀ, ਖੋਲ ਦਈਏ।
ਹਾਂਜੀ, ਖੋਲੇ।
ਆਹ ਬੱਚਾ ਮਗਰ ਵੱਛੀ ਹੈ ਜੀ।
ਹਾਂਜੀ, ਵੱਛੀ ਆ ਜੀ ਇਹ।
ਕੋਈ ਦੱਸਿਆ ਕਿੰਨੇ 15 ਕੁ ਦਿਨ ਦੀ?
ਹਾਂਜੀ, ਇਹ 15-16 ਦਿਨਾਂ ਦੀ ਵੱਛੀ ਆ ਜੀ।
15-16 ਦਿਨਾਂ ਦੀ ਜਿਹੜੀ ਵੱਛੀ ਆ ਭਰਾਵੋ, ਤੇ ਆਪ ਵੀ ਵੱਛੀ ਆ ਤੇ ਮਗਰ ਵੱਛੀ ਹੈ।
ਹਾਂਜੀ।
ਤੇ ਆਹ ਫੇਸ ਕੁਆਲਿਟੀ ਵੇਖ ਸਕਦੇ, ਠੀਕ ਹੈ ਜੀ। ਥੋੜਾ ਜਿਹਾ ਕਲਰ ਜਿੱਦਾਂ ਦਾ ਆਇਰ ਸ਼ਹਿਰ ਦਾ ਹੁੰਦਾ, ਉਹ ਹਿਸਾਬ ਦਾ ਜਿਹੜਾ ਦੋਸਤੋ ਕਲਰ ਹੈਗੀ ਆ। ਤੇ 8 ਕਿਲੋ ਦੁੱਧ ਹੈਗਾ।
ਵੱਡੀ
ਸੋ ਹਵਾਨੇ ਦੀ ਕੁਆਲਿਟੀ ਆ ਤੁਸੀਂ ਵੇਖ ਸਕਦੇ ਹੋ। ਹਾਈਟ ਮੀਡੀਅਮ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ। ਸੋ ਬਿਲਕੁਲ ਭਾਅ ਪੜਤਾ ਵੀ ਜਿਹੜਾ ਦੋਸਤੋ ਛੋਟਾ ਹੋਊਗਾ, ਕੋਈ ਬਾਹਲੇ ਵੱਡੇ ਮੁੱਲ ਨਹੀਂ ਹੋਣਗੇ, ਠੀਕ ਹੈ ਜੀ।
ਹਾਂਜੀ।
ਆਹ ਦੇਖੋ,
ਦਾ ਭਾਜੀ ਮੁੱਲ ਇੱਕੋ ਦੇਣ ਲੈਣ ਵਾਲੀ ਗੱਲ 26,000 ਦੀ ਦੇ ਦਾਂਗੇ, ਹੋਰ ਵੀ ਮਾਨਤਾਨ ਕਰ ਲਾਂਗੇ।
26,000 ਦੇ, 26 ਚੋਂ ਵੀ ਚਲੋ ਕਰ ਦਿਓ ਜੇ ਕੋਈ ਭੈਣ ਭਰਾ ਬੜੀ ਚਾਹਤ ਰੱਖ ਕੇ ਆਇਆ।
ਹਾਂਜੀ, 26 ਚੋਂ ਮਾਨਤਾਨ ਕਰ ਲਾਂਗੇ। ਹਾਂਜੀ ਹਾਂਜੀ, ਕਰ ਦਾਂਗੇ ਜੀ। ਬਾਕੀ ਇਹ ਗੱਲ ਸੀਲ ਸਾਕ ਵੇਖੋ, ਕੋਈ ਮੰਨ ਲਓ ਇਹ ਆ ਵੀ ਉਸ ਤਰ੍ਹਾਂ ਚਲੋ ਮਾੜਾ ਮੋਟਾ ਡਰਦੀ ਆ, ਇਦਾਂ ਹੀ ਮੰਨ ਲਓ ਭਾਵੇਂ ਕੋਈ ਥੱਲੇ ਬਹਿ ਜੇ। ਆ ਵੇਖੋ ਲੈ, ਆ ਕੋਈ ਗੱਲ ਨਹੀਂ ਇਹੋ ਜੀ, ਭਾਵੇਂ ਕੋਈ ਰੱਸੀ ਵੀ ਨਾ ਪਾਓ ਮਾਸਾ ਸਾਰਾ ਇਹ।
ਹੂੰ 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 ਠੀਕ ਹੈ ਜੀ।
ਹਾਂਜੀ, ਇਦਾਂ ਹੀ ਭਾਵੇਂ ਬਹਿ ਜੇ ਕੋਈ। ਆ ਵੇਖੋ, ਆ ਵੇਖੋ ਜੀ।
ਲਓ ਜੀ, ਠੰਡੀ ਧੀਰੀ ਆ, ਠੀਕ।
ਹਾਂਜੀ, ਠੰਡੀ ਧੀਰੀ ਆ ਜੀ, ਕੋਈ ਗੱਲ ਨਹੀਂ।
ਛੋਟਾ ਜਿਹਾ ਵਾਜਬ ਰੇਟ ਆ ਦੋਸਤੋ, ਤੇ ਜਿਸੇ ਵੀਰ ਨੇ ਘਰੇਲੂ ਚਵਾਈ ਕਰਨੀ ਹੈ, ਘਰੇ ਰੱਖਣਾ ਸੇ ਪਸ਼ੂ ਬੜਾ ਬੈਸਟ ਆ ਜ਼ਰੂਰ।
ਹਾਂਜੀ
ਇਸ ਤੋਂ ਬਾਅਦ ਇੱਕ ਚੀਨੀ ਆਪਣੇ ਕੋਲ ਆ ਗਾਂ ਆ ਗਈ ਹੈ ਜੀ।
ਹਾਂਜੀ
ਇਹ ਗੱਭਣਾ।
ਇਹ ਵੈੜ ਗੱਭਣ, ਸੂਆ ਕਿੰਨਵਾਂ ਸੂਪੂ?
ਹਾਂਜੀ, ਇਹ ਗੱਭਣ ਆ ਜੀ।
ਇਹ
ਇਹ ਵੀ ਮੰਨ ਲਓ ਇਹ ਗੱਲ ਹੈਗੀ ਆ ਜੀ, ਸੂਆ ਇਹ ਵੀ ਪਹਿਲਾ ਹੀ ਆ।
ਪਹਿਲਾਂ ਨਹੀਂ ਸੂਣੀ ਆ, ਦਿਨ ਹਜੇ ਲੈ ਜਾਊ 10-15, 10-15।
ਹਾਂਜੀ, ਪਹਿਲਾਂ ਨੇ ਲਾ ਮੰਨ ਲਓ। ਹਾਂਜੀ, ਲੱਗਦੀ ਵੈਸੇ ਦੁੱਧ ਲੈ ਜੂਗੀ ਜੀ 10, ਬਾਕੀ ਇਹ ਵੀ ਠੰਡੀ ਧੀਰੀ ਬਹੁਤ ਬਣੇਗੀ ਬੱਚੀ ਥੱਲਿਓ।
ਠੀਕ ਆ। ਲੇਵਟੀ ਲੂਵਟੀ ਜਿਹੜੀ ਦੋਸਤੋ ਬਿਲਕੁਲ ਬਣਾਈ ਆਉਂਦੀ ਆ, ਢਿੱਲ ਢੁੱਲ ਹੈਗੀ ਅਜੇ।
ਹਾਂਜੀ
ਤੇ ਚੀਨੀ ਜੀ ਗਾਂ ਹੈ ਵੀ ਡਾਟ ਸਪੌਟ ਜਿਹੜੇ ਵਿੱਚ ਤੁਹਾਨੂੰ ਨਜ਼ਰ ਆਉਣਗੇ, ਠੀਕ ਹੈ ਜੀ। ਸੂਆ ਪਹਿਲਣੀ ਬਾਈਆਂ ਦਾ ਵੀ ਸੋਹਣੀ ਆ, ਠੀਕ ਆ।
ਆਹ ਵੇਖੋ। ਠੀਕ ਆ, ਇਹਦਾ ਮੁੱਲ ਫਿਰ ਕੀ ਕਰਦੇ ਆ?
ਹਾਂਜੀ। ਮੁੱਲ ਇਹ ਵੀ, ਇਹ ਮੰਨ ਲਓ ਇਹ ਗੱਲ ਹੈਗੀ, ਇਹ ਮੁੱਲ ਇਹ ਵੀ 26,000 ਦੀ ਦੇ ਦਾਂਗੇ।
26 ਦੀ।
ਹਾਂਜੀ, 26 ਦੀ ਦੇ ਦਾਂਗੇ। ਬਾਕੀ ਠੰਡੀ ਧੀਰੀ ਪੂਰੀ ਆ, ਕੋਈ ਗੱਲ
ਠੀਕ ਆ।
ਉਹ ਹੀ ਕਾਲ ਜੀ ਪੈਂਦੀ ਸੀ, ਵੈਸੇ ਕਾਲ ਪੈਂਦੀ ਸੀ, ਵੈਸੇ ਠੰਡੀ ਆ, ਐਨ ਠੰਡੀ।
ਨਹੀਂ। ਹਾਂ, ਉਹ ਕਾਲ ਜੀ ਪੈਂਦੀ, ਬਾਕੀ ਇਹ ਠੰਡੀ ਆ ਵੇਖੋ। ਹਾਂਜੀ, ਕੋਈ ਇਹਦੀ ਇਹ ਨਹੀਂ, ਠੰਡੀ ਧੀਰੀ ਆ ਪੂਰੀ ਵੈੜ।
ਲਓ ਜੀ। ਠੀਕ ਆ।
ਹਾਂਜੀ
ਸੋ ਬਾਕੀ ਪਸ਼ੂ ਜਿਹੜਾ ਦੋਸਤੋ ਸੀਲ ਸਲਾਗਾ, ਠੀਕ ਆ, ਤੇ ਪਹਿਲਣ ਵੱਛੀ ਸੂਣੀ ਆ, ਰੇਟ ਪੜਤਾ ਬੜਾ ਜਾਇਜ਼ ਆ।
ਹਾਂਜੀ। ਹਾਂ ਹਾਂ।
ਇਸ ਤੋਂ ਬਾਅਦ ਬਿਲਕੁਲ ਇੱਕ ਆਫਰ ਆ, ਛੋਟਾ ਜਿਹਾ ਰੇਟ ਹੋਊਗਾ ਤੇ ਦੁੱਧ ਥੱਲੇ ਹੈਗਾ ਚਾਹ
ਆਹ ਤੋਕੜ ਜੀ ਤੇ ਸਾਹੀਵਾਲ ਪੱਖ ਜੇ,
ਸਹੀ।
ਪਾਣੀ ਜਿਹੜਾ ਖੁੱਲਾ ਕਿਸੇ ਦਾ ਜਿਹੜਾ ਦੋਸਤੋ ਬਣਾਉਣ ਵਾਸਤੇ ਇੱਕ ਵਹਿੜ ਆ, ਕਿਉਂਕਿ ਇੱਕ ਅੱਧੀ ਜਿਹੜਾ ਦੋਸਤੋ ਨਗ ਕਿਤੋਂ ਕਿਤੋਂ ਜਦੋਂ ਨਿਕਲਦਾ, ਸਾਰੇ ਭੈਣ ਭਰਾ ਤੁਸੀਂ ਜ਼ਰੂਰ ਖਰੀਦਦੇ ਹੋ।
ਸਾਹੀਵਾਲ ਦਾ ਪੱਖ ਰੱਖਦੀ ਹੈ।
ਸਾਹੀਵਾਲ ਦਾ ਪੱਖ ਰੱਖਦੀ। ਸੂਆ ਕਿੰਨਵਾਂ ਸੂਈ ਹੋ ਗਈ ਹੈ?
ਸੂਆ ਹੀ ਹੈ, ਤੀਜਾ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂਜੀ।
ਤੇ ਸਮਾਂ ਤਾਂ ਚਲੋ ਉੱਕਾ ਪੁੱਕਾ ਹੀ ਮੰਨ ਲਈਏ ਵੀ ਖੁੱਲਾ ਡੁੱਲਾ ਹੀ।
ਉੱਕਾ ਮੁੱਕਾ ਇਹਨੂੰ 2-2.5 ਮਹੀਨੇ ਹੋ ਗਏ ਆ ਸੂਈ ਨੂੰ।
ਅੱਛਾ ਜੀ,
ਬੱਚਾ ਵੱਛਾ ਮਰ ਗਿਆ ਤੇ।
ਠੀਕ ਆ ਜੀ। ਅੱਗੇ ਦੋਸਤੋ ਜਿਹੜੀ ਇਹ ਤੁਹਾਨੂੰ ਆਪਾਂ ਸਾਹੀਵਾਲ ਪੱਖ ਦੀ ਇੱਕ ਆਹ ਬੈੜ ਦਿਖਾਉਣੇ ਆ। ਸੂਆ ਦੂਜਾ ਵੀਰ ਮੰਨ ਲਏ, ਕੋਈ ਤੀਜਾ ਮੰਨ ਲਏ ਇੱਥੇ ਹੋਊਗਾ। ਬਾਕੀ ਭਾਜੀ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਜੀ 4 ਮਹੀਨੇ ਹੋ ਗਏ ਜੀ, 4 4.5 ਮਹੀਨੇ ਲਗਭਗ ਸੂਈ ਨੂੰ ਹੋ ਗਏ ਆ।
4 ਮਹੀਨੇ, 4, 4.5, 5 ਵੀ ਹੋ ਸਕਦੇ, ਮੇਨ ਗੱਲ ਕਰ ਲਈਏ।
ਹਾਂਜੀ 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 ਹਾਂਜੀ।
ਹੁਣ ਦੁੱਧ ਕਿੰਨਾ ਜਿਹੜਾ ਚਵਾਵਾਂਗੇ ਥੱਲੇ ਦਾ?
ਹੁਣ ਦੁੱਧ 5 ਕਿਲੋ ਹੋਊਗਾ ਜੀ ਚਵਾਉਣਾ। ਬਾਕੀ ਠੰਡੀ ਸਲੱਗ ਪੂਰੀ ਕਰਮਾਂ ਵਾਲੀ, ਕੋਈ ਇਹਨੂੰ ਇਹ ਆ ਵੀ ਜਿੱਦਾਂ ਮਰਜ਼ੀ ਕੋਈ ਚੋਲੇ, ਕੋਈ ਗੱਲ ਨਹੀਂ। ਚਾਹ ਪਾਣੀ ਥਣ ਥੁਣ ਵੀ ਬਹੁਤ ਲੰਮਾ ਆ ਵੇਖੋ, ਕੋਈ ਗੱਲ ਨਹੀਂ, ਭਾਵੇਂ ਐਦਾਂ ਹੀ ਮੰਨ ਲਓ ਇਹਨੂੰ, ਇਹ ਐਦਾਂ ਹੀ ਆ ਵੇਖੋ ਬਹਿ ਜਾ, ਸੀਲ ਸਲੱਗ ਪੂਰੀ ਆਈ ਆ ਵੇਖੋ।
ਲਓ ਜੀ, ਸਾਹੀਵਾਲ ਵਹਿੜ ਆ ਦੋਸਤੋ। ਸਾਹੀਵਾਲ ਦੀ ਵਹਿੜ ਦੀ ਗੱਲ ਕਰ ਲਈਏ ਤੇ ਜਿਹੜਾ ਥਣ ਆ ਦੋਸਤੋ ਥੋੜਾ ਐ ਲੱਤ ਨੂੰ ਹਟਾ ਦੇ।
ਖੇਡ ਮਾੜੀ
ਠੀਕ ਆ, ਦੁੱਧ 5 ਕਿਲੋ ਜਿਹੜਾ ਹੈਗਾ ਚਵਾ ਦਾਂਗੇ ਜੀ।
ਲਓ ਜੀ। ਹਾਂਜੀ, 5 ਕਿਲੋ ਦੁੱਧ ਹੋਊਗਾ ਜੀ, ਸਹੀ।
ਠੀਕ ਆ, ਠੀਕ ਆ,
ਹਾਂਜੀ, ਬਾਕੀ ਕੋਈ ਇਹ ਆ ਵੀ ਸੀਲ ਸਲੱਗ ਪੂਰੀ।
ਠੀਕ ਆ ਜੀ। ਤੇ ਮੁੱਲ ਕਿੰਨਾ ਜੀ ਦਾ?
ਹਾਂ, ਮੁੱਲ ਵੀਰ ਜੀ ਦੇ ਦਾਂਗੇ 15,000 ਦੀ, ਕੋਈ ਗੱਲ ਨਹੀਂ, ਮਾਣ ਤਾਣ ਕਰ ਲਾਂਗੇ, ਕੋਈ ਚੱਕਰ ਨਹੀਂ।
15 ਕਰ ਦਿਓ ਖੁੱਲਾ ਮਾਨਤਨ ਫਿਰ ਵਿੱਚੋਂ ਆ ਜ਼ਰੂਰ, ਕੋਈ ਚਾਹਵਾਨ ਭੈਣ ਭਰਾ ਆਇਆ ਤਾਂ ਮਾਨਤਨ ਕਰ ਦਿਓ।
ਹਾਂਜੀ, ਕਰਦਾ, ਕੋਈ ਗੱਲ ਨਹੀਂ ਆ ਜੀ, ਜੇ ਕੋਈ ਭੈਣ ਭਰਾ। ਹਾਂਜੀ, ਚਾਹ ਹਾਂਜੀ ਕਰ ਦਾਂਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਆਹ ਜਿਹੜੀ ਦੋਸਤੋ ਬਿਲਕੁਲ ਵਹਿੜ ਤੁਹਾਨੂੰ ਦਿਖਾਈ ਆ, 15,000 ਮੁੱਲ ਆ ਤੇ 5 ਕਿਲੋ ਦੁੱਧ ਹਾਜ਼ਰ ਆ। ਠੀਕ ਆ। ਇਸ ਤੋਂ ਬਾਅਦ ਇੱਕ ਆਹ ਤੁਹਾਨੂੰ ਤੋਕੜ ਤੇ ਗੱਬਣ ਵਹਿੜ ਦਿਖਾਉਣੇ ਆ। ਸੋ HF ਦੇ ਵਿੱਚ ਆ ਜੀ। ਠੀਕ ਆ, HF ਦੇ ਵਿੱਚ ਥੋੜਾ ਜਿਹਾ ਕ੍ਰੋਸ ਤੁਸੀਂ ਮੰਨ ਲਿਓ। ਤੇ ਇਹ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਵੀਰ ਜੀ ਲਗਭਗ ਮੇਰੇ ਹਿਸਾਬ ਨਾਲ ਨੂੰ ਹੋ ਗਏ ਆ 6 6.5 ਮਹੀਨੇ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਤੇ ਹੁਣ ਇਸ ਟਾਈਮ 3.5 ਮਹੀਨਿਆਂ ਦੀ ਗੱਭਣ ਹਰ ਵਰਿਆਈ ਆ, ਚੈੱਕ ਪਾਸ ਆ ਜੀ।
ਚੈੱਕ ਪਾਸ ਹੈ ਜੀ, ਆਪਣੇ ਹੱਥੀਂ ਹੋਈ ਚੈੱਕ ਪਾਸ?
ਹਾਂਜੀ, ਆਪਣੇ ਹੱਥੀਂ ਕਰਾਈ ਆ।
ਹਾਂ
ਬਾਕੀ ਜੇ ਕੋਈ ਆਪਦੀ ਕਿਸੇ ਨੇ ਤਸੱਲੀ ਕਰਨੀ ਵੀ ਹੋਵੇ ਆਪਾਂ ਨੂੰ, ਉਹ ਵੀ ਕਰ ਲੇ।
ਹਾਂਜੀ, ਠੀਕ ਆ।
ਹਾਂਜੀ, ਆਪਾਂ ਕਰਵਾਈ ਖੁਦ ਡਾਕਟਰ ਤੋਂ।
ਹਾਂ, ਸੂਆ ਦੂਜਾ ਮੰਨ ਲਾ ਹੋ ਗਿਆ, ਤੀਜੇ ਲਈ ਜਾਂ ਦੂਜੇ ਲਈ ਗੱਭਣ ਹੋ ਗਈ?
ਹਾਂਜੀ ਹਾਂਜੀ ਹਾਂਜੀ। ਇਹ ਮੰਨ ਲਓ ਇਹ ਮੇਰੇ ਤੀਜੇ ਸੂਏ ਲਈ ਗੱਭਣ ਹੋਊਗੀ ਜੀ।
ਤੀਜੇ ਸੂਏ ਲਈ ਗੱਭਣ ਆ।
ਹਾਂਜੀ, ਦੁੱਧ 9 ਲੀਟਰ ਹੋਊਗਾ ਜੀ ਇਹਦੇ ਥੱਲੇ।
ਤੇ ਦੁੱਧ 9 ਲੀਟਰ ਹੈ ਜੀ, 9 ਲੀਟਰ।
ਹਾਂਜੀ, ਪਰ ਬਾਕੀ ਠੰਡੀ ਸਲੱਗ ਪੂਰੀ ਆ ਜੀ, ਭਾਵੇਂ ਆ ਵੇਖੋ ਇਦਾਂ ਹੀ ਮੰਨ ਲਓ ਬਹਿ ਜਾਓ ਥੱਲੇ, ਕੋਈ ਗੱਲ ਨਹੀਂ, ਭਾਵੇਂ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ ਆ। ਵੇਖੋ ਇਦਾਂ ਹੀ ਬਹਿ ਜਾਓ ਭਾਵੇਂ ਥੱਲੇ, ਪਹਾੜੇ ਦੀ ਵੀ ਕੋਈ ਲੋੜ ਨਹੀਂ ਗੀ। ਵੇਖੋ।
ਮੂੰਹ ਮਾਰ
ਹਾਂ ਹਾਂਜੀ, ਬਾਕੀ ਇਹ ਵੀ ਸਾਰਾ ਉਹਨੂੰ ਖੋਲ।
ਲਓ ਜੀ, ਦੇਖੋ
ਅਰੇ ਤੁਹਾਡੇ ਮਾਰਤੀ ਮੈਂ।
ਆ ਲਓ ਜੀ। ਠੀਕ ਆ, ਆਹ ਮੂੰਹ ਮੱਥੇ ਦੀ। ਤੇ ਬਾਕੀ 3.5 ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ ਤੇ 9 ਕਿਲੋ ਦੁੱਧ ਹਾਜ਼ਰ ਆ।
ਹਾਂ ਹੂੰ।
ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਮੁੱਲ ਵੀਰ ਜੀ ਆਪਾਂ ਇਹ ਮੰਨ ਲਓ ਵੀ 33,000 ਦੀ ਦੇ ਦਾਂਗੇ। ਸੱਜਰ ਸੱਜਰ ਦੇ ਥੱਲਿਓਂ 22-23 ਲੀਟਰ ਦੁੱਧ ਚੋਇਆ ਜੀ।
33,000 ਦੀ। ਹੂੰ ਹੂੰ
ਹਾਂਜੀ, ਜਦੋਂ ਸੱਜਰ ਹੁੰਦੀ 22-23 ਲੀਟਰ ਦੁੱਧ ਦਿੰਦੀ ਹੈ।
ਠੀਕ ਹੈ ਜੀ।
ਹਾਂਜੀ
ਤੇ ਚਲੋ ਬਾਕੀ ਫਿਲਹਾਲ 9 ਲੀਟਰ ਕੋਈ ਚੋਵੇ ਤੇ 3.5 ਮਹੀਨੇ ਦੀ ਕੋਈ ਆਪਦੀ ਤਸੱਲੀ ਕਰਾ ਕੇ ਲੈ ਗਏ।
ਹਾਂਜੀ ਹਾਂਜੀ। ਤਸੱਲੀ ਕਰਾ ਲਿਆ ਜੀ, ਡਾਕਟਰ ਲਿਆਣ ਕੇ ਆਪਣੇ ਘਰੋਂ ਚੈੱਕ ਕਰਾ ਕੇ ਖੜੇ ਜੀ, ਆਪਾਂ ਇਹੋ ਜਿਹੀ ਨਹੀਂ ਕੋਈ ਤੋਰ ਦਿੰਦੇ।
ਠੀਕ ਹੈ, ਮਾੜਾ ਨੂੰ ਤੋੜ ਦਈਏ ਜੀ। ਆ ਲਓ ਜੀ, ਸੋ ਵੈੜ ਦੀ ਜਿਹੜੀ ਡਿਟੇਲ ਆ ਦੋਸਤੋ, ਉਹ ਤੁਹਾਨੂੰ ਮਿਲ ਹੀ ਚੁੱਕੀ ਆ। ਠੀਕ ਹੈ ਜੀ, 9 ਕਿਲੋ ਜਿਹੜਾ ਦੁੱਧ ਵੀ ਬਿਲਕੁਲ ਇਸ ਟਾਈਮ ਮੌਜੂਦ ਆ ਇਹਦੇ ਥੱਲੇ, ਤੇ 3 3.5 3.5 ਮੰਥ ਦੀ ਜਿਹੜੀ ਆ ਗੱਬਣ ਚੈੱਕ ਪਾਸ। ਸੋ ਚਾਰੇ ਥਣ ਜਿਹੜੇ ਦੋਸਤੋ ਭਰਾ ਕਾਫੀ ਚੰਗਾ, ਬਾਕੀ ਤੁਸੀਂ ਤਸੱਲੀ ਹੈ ਜਿਹੜੇ ਵੀਰ ਨੇ ਖਰੀਦਦਾਰ ਨੇ ਕਰਨੀ ਆ, ਉਹ ਦੋ ਟਾਈਮ ਆਪਦੀ ਚੁਵਾਈ ਕਰ ਲਿਓ ਸਾਈ ਬਿਆਨਾ ਕਰਕੇ। ਤੇ ਆਹ ਦੇਖੋ ਜੀ, ਹਾਈਟ ਵੱਡੀ ਆ, ਠੀਕ ਆ, HF ਵੈੜ ਨਾਰਮਲ ਜਿੱਡੀ ਵੱਡੀ ਹਾਈਟ ਦੇ ਵਿੱਚ ਆ, ਓਡੀ ਵੱਡੀ ਹਾਈਟ ਆ, HF cross ਆ।
ਡੰਗਰ ਗਿਰੇ ਹੀ ਤੁਰੀ ਜਾਂਦੇ ਜੀ ਅੱਜ ਪਸ਼ੂ ਆ ਗਿਰੇ
ਠੀਕ ਆ, ਅੱਜ ਫਿਲਹਾਲ ਜਿਹੜੇ ਦੋਸਤੋ ਪਸ਼ੂ ਸੀ ਤੁਹਾਨੂੰ ਆਪਾਂ 8 ਨਾਗੇ ਦਿਖਾਉਣੇ ਸੀਗੇ। ਤੇ ਕੰਟੈਕਟ ਨੰਬਰ ਆਪਣੇ ਦੱਸੀਏ ਭਾਜੀ।
ਕੰਟੈਕਟ ਨੰਬਰ ਹੈਗਾ ਜੀ 98724 98724 39717।
ਹਾਂਜੀ ਹਾਂਜੀ
86990
ਹਾਂਜੀ,
70025।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਇਹ ਦੋਸਤੋ ਨੰਬਰ ਆਪਾਂ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।